ਸਾਬਕਾ ਨੇਵੀ ਅਫਸਰ ਦੇ ਨਾਲ ਕਰੋੜ ਰੁਪਏ ਦੇ ਨੇੜੇ ਦੀ ਠੱਗੀ ਮਾਰਨ ਦੇ ਮਾਮਲੇ ਦੇ ਵਿੱਚ ਥਾਣਾ ਕੈਂਟ ਦੀ ਪੁਲਿਸ ਪਾਰਟੀ ਵੱਲੋਂ ਦੋ ਨੂੰ ਕੀਤਾ ਗਿਆ ਗ੍ਰਿਫਤਾਰ। ਅੱਜ ਕੀਤਾ ਜਾਵੇਗਾ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਅਤੇ ਇਹਨਾਂ ਦਾ ਲਿਆ ਜਾਵੇਗਾ ਰਿਮਾਂਡ। ਮਾਮਲਾ ਸਾਬਕਾ ਨੇਵੀ ਅਫਸਰ ਦੇ ਨਾਲ ਅਠਾਹਠ ਲੱਖ ਰੁਪਏ ਦੀ ਵੱਜੀ ਠੱਗੀ ਦਾ। ਇੱਕ ਸਾਬਕਾ ਨੇਵੀ ਅਫਸਰ ਵੱਲੋਂ ਇੱਕ ਇੰਸ਼ੋਰੈਂਸ ਕੰਪਨੀ ਦੇ ਵਿੱਚ ਕੁਝ ਪੈਸੇ ਉਸਨੇ ਆਪਣਾ ਵੀ ਅਮ, ਲਗਾਏ ਸਨ ਅਤੇ ਉਸਨੇ ਬਾਅਦ ਦੇ ਵਿੱਚ ਉਹ ਸਕੀਮ ਵਿੱਚ ਹੀ ਛੱਡ ਦਿੱਤੀ ਤੇ ਉਸਨੇ ਆਪਣੇ ਪੈਸੇ ਵਾਪਸ ਮੰਗੇ, ਤਾਂ ਉਸ ਇੰਸ਼ੋਰੈਂਸ ਕੰਪਨੀ ਵੱਲੋਂ ਉਸਦੇ ਪੈਸੇ ਵਾਪਸ ਨਹੀਂ ਕੀਤੇ, ਤਾਂ ਉਸਨੇ ਮਾਨਯੋਗ ਅਦਾਲਤ ਦਾ ਦਰਵਾਜ਼ਾ ਖੜਕਾਇਆ ਅਤੇ ਉੱਥੇ ਉਹ ਕੇਸ ਜਿਹੜਾ ਆਪਣਾ ਉਹ ਹਾਰ ਗਿਆ। ਅਤੇ ਉਸ ਤੋਂ ਬਾਅਦ ਥੋੜ੍ਹੇ ਚਿਰ ਬਾਅਦ ਉਸ ਨੂੰ ਇੱਕ ਵਿਅਕਤੀ ਦਾ ਫੋਨ ਆਉਂਦਾ ਹੈ ਉਸ ਤੇ ਉਸਨੇ ਇਸ ਨੂੰ ਕਿਹਾ ਕਿ ਜੋ ਉਸਨੇ ਇਸ ਆਪਣਾ ਕੰਪਨੀ ਦੇ ਵਿੱਚ ਪੈਸੇ ਲਗਾਏ ਹੈ, ਉਹ ਉਸ ਨੂੰ ਇਹ ਪੈਸੇ ਸਾਰੇ ਜਿਹੜੇ ਨੇ ਜਿਹੜੇ ਉਹ ਆਪਣਾ ਵਾਪਸ ਕਰਵਾ ਦੇਵੇਗਾ, ਲੇਕਿਨ ਉਸਦਾ ਥੋੜ੍ਹਾ ਮੋਟਾ ਖਰਚਾ ਹੋਵੇਗਾ। ਤੇ ਇਸ ਨੂੰ ਲੈ ਕੇ ਉਸਨੇ ਅਮ, ਆਪਣਾ ਉੱਨੀ ਲੱਖ ਰੁਪਏ ਹੋਰ ਇਸ ਵਿਅਕਤੀ ਤੋਂ ਆਪਣੇ ਅਕਾਊਂਟ ਦੇ ਵਿੱਚ ਹੌਲੀ ਹੌਲੀ ਕਰਕੇ ਜਿਹੜਾ ਹੈ ਉਹ ਆਪਣਾ ਉਹ ਉਸਨੇ ਵੀ ਆਪਣਾ ਆ- ਆਪਣੇ ਅਕਾਊਂਟ ਦੇ ਵਿੱਚ ਪਵਾ ਲਿਆ। ਅਤੇ ਉਸ ਤੋਂ ਬਾਅਦ ਉਹ ਵਿਅਕਤੀ ਸਾਈਡ ਤੇ ਹੋਇਆ ਤਾਂ ਦੋ ਹੋਰ ਵਿਅਕਤੀ ਨੇ ਜਿਹੜੇ ਉਹਨਾਂ ਵੱਲੋਂ ਇਸ ਸਾਬਕਾ ਨੇਵੀ ਅਫਸਰ ਤੋਂ ਅਠੱਤੀ ਲੱਖ ਰੁਪਏ ਹੋਰ ਹੈ ਜਿਹੜਾ ਥੋੜ੍ਹੇ ਥੋੜ੍ਹੇ ਪੈਸੇ ਕਰਕੇ ਉਸ ਨੂੰ ਉਹਦਾ ਕਲੇਮ ਆਪਣਾ ਦਿਵਾਉਣ ਦੇ ਲਈ ਜਿਹੜੇ ਨੇ ਉਹ ਉਸ ਤੋਂ ਅਠੱਤੀ ਲੱਖ ਰੁਪਏ ਹੋਰ ਲੈ ਲਿਆ। ਤਾਂ ਹੁਣ ਇਸ ਨੇ ਜਦ ਇਸ ਸੰਬੰਧੀ ਥਾਣਾ ਕੈਂਟ ਵਿਖੇ ਸ਼ਿਕਾਇਤ ਦਿੱਤੀ ਤਾਂ ਪੁਲਿਸ ਵੱਲੋਂ ਦੋ ਵਿਅਕਤੀਆਂ ਨੂੰ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਹੁਣ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਹੋਰ ਡੂੰਘਾਈ ਦੇ ਨਾਲ ਪੁੱਛਗਿੱਛ ਜਿਹੜੀ ਉਹ ਇਹਨਾਂ ਵੱਲੋਂ ਕੀਤੀ ਜਾਵੇਗੀ। ਆਓ ਉਸ ਨੂੰ ਸੁਣਾਉਂਦੇ ਹਾਂ ਕੀ ਹੈ ਸਾਰਾ ਮਾਮਲਾ ਐਸਐਚਓ ਥਾਣਾ ਕੈਂਟ ਦੇ ਜ਼ਬਾਨੀ।
ਸਰ, ਇੱਕ ਆਰਮੀ ਅਫਸਰ ਨਾਲ ਠੱਗੀ ਦਾ ਮਾਮਲਾ ਸਾਹਮਣੇ ਆਇਆ, ਕੀ ਮਾਮਲਾ ਤੇ ਕਾਰਵਾਈ ਕੀ ਹੋਈ ਹੈ?
ਕੱਲ ਸਾਡੇ ਥਾਣਾ ਕੈਂਟ ਦੇ ਸਹਾਇਕ ਥਾਣੇਦਾਰ ਅਕਸ਼ੇ ਕੁਮਾਰ ਕੋਲੇ ਬਲਵੀਰ ਸਿੰਘ ਪੁੱਤਰ ਅਜਮੇਰ ਸਿੰਘ, ਜੁਝਾਰ ਸਿੰਘ ਵਾਲੇ ਦੇ ਨਗਰ ਰਹਿਣ ਵਾਲਾ ਹੈਗੇ ਆ, ਇਹ ਬਜ਼ੁਰਗ ਹੈ ਸੱਤਰ ਸਾਲ ਦੇ ਤੇ ਇੰਡੀਅਨ ਨੇਵੀ ਦੇ ਵਿੱਚੋਂ ਰਿਟਾਇਰਡ ਨੇ। ਇਹਨਾਂ ਨੇ ਇੱਕ ਬਿਆਨ ਲਿਖਾਇਆ ਸੀ, ਜਿਸ ਵਿੱਚ ਇਹਨਾਂ ਨੇ ਇਹ ਦੱਸਿਆ ਕਿ ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਉਹਨਾਂ ਨੇ ਕੋਈ ਰਿਲਾਇੰਸ ਇੰਸ਼ੋਰੈਂਸ ਕੰਪਨੀ ਤੋਂ ਛੇ ਪਾਲਿਸੀਆਂ ਕਰਾਈਆਂ ਸੀਗੀਆਂ। ਉਹ ਛੇ ਪਾਲਿਸੀਆਂ ਮੈਚੁਰ ਨਹੀਂ ਹੋਈਆਂ ਸੀਗੀਆਂ ਤੇ ਉਹ ਕਿਸ਼ਤਾਂ ਭਰਦੇ ਰਹੇ ਸੀਗੇ ਤੇ ਕਿਸ਼ਤਾਂ ਜਦੋਂ ਅੱਧੀਆਂ ਕੁ ਉਹਨਾਂ ਨੇ ਕਿਸ਼ਤਾਂ ਭਰਤੀਆਂ ਸੀਗੀਆਂ, ਬਟ ਉਹ ਉਸ ਤੋਂ ਬਾਅਦ ਉਹ ਕਿਸ਼ਤਾਂ ਨਹੀਂ ਭਰ ਸਕੇ। ਜਦੋਂ ਅੱਧੀਆਂ ਕਿਸ਼ਤਾਂ ਆਪਣੀਆਂ ਭਰਤੀਆਂ ਸੀਗੀਆਂ ਤਾਂ ਉਹ ਇੰਸ਼ੋਰੈਂਸ ਕੰਪਨੀ ਦੇ ਦਫ਼ਤਰ ਗਏ ਹਾਜੀ ਰਤਨ ਦੇ ਵਿੱਚ, ਹਾਜੀ ਰਤਨ ਚੌਂਕ ਦੇ ਵਿੱਚ। ਤਾਂ ਜਦੋਂ ਉਹਨਾਂ ਨਾਲ ਉੱਥੇ ਗੱਲਬਾਤ ਕੀਤੀ ਵੀ ਮੇਰੀਆਂ ਇੰਸ਼ੋਰੈਂਸ ਕੰਪਨੀਆਂ ਦੀਆਂ ਕਿਸ਼ਤਾਂ ਜਿੰਨੀਆਂ ਭਰੀਆਂ, ਮੈਨੂੰ ਉਹਦੇ ਪੇਮੈਂਟ ਤੁਸੀਂ ਵਾਪਸ ਕਰ ਦਿੱਤੋ, ਵਾਪਸ ਕਰ ਦਿਓ, ਪਰ ਉਹਨਾਂ ਨੇ ਪੇਮੈਂਟ ਵਾਪਸ ਨਹੀਂ ਕੀਤੀ। ਫਿਰ ਇਹਨਾਂ ਨੇ ਆਪਣਾ ਇੱਕ ਕੇਸ ਫਾਈਲ ਕਰਤਾ ਮਾਨਯੋਗ ਅਦਾਲਤ ਦੇ ਵਿੱਚ, ਜਿੱਥੋਂ ਉਹ ਕੇਸ ਉਹਨਾਂ ਦਾ ਡਿਕਲਾਈਨ ਹੋ ਗਿਆ। ਪਰ ਉਸੇ ਚੀਜ਼ ਨੂੰ ਬੇਸ ਬਣਾ ਕੇ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਨੂੰ ਦੁਬਾਰਾ ਕਾਲ ਆਉਂਦੀ ਆ ਕਿਸੇ ਅਜੇ ਵਰਮਾ ਨਾਮ ਦੇ ਬੰਦੇ ਦੇ, ਜਿਹੜਾ ਆਪਣੇ ਆਪ ਨੂੰ ਬੰਬੇ ਜਿਹੜਾ ਲੋਕਪਾਲ ਕ- ਦਾ ਕਮਿਸ਼ਨਰ ਦੱਸਦਾ ਸੀਗਾ। ਔਰ ਉਸਨੇ ਇਹਨਾਂ ਨੂੰ ਫੋਨ ਤੇ ਗੱਲ ਕੀਤੀ ਵੀ ਅਮ, ਵੀ ਮੈਂ ਤੁਹਾਡੀਆਂ ਜਿਹੜੀਆਂ ਇੰਸ਼ੋਰੈਂਸ ਕੰਪਨੀਆਂ ਦਾ ਡੁੱਬਿਆ ਹੋਇਆ ਪੈਸਾ ਤੁਹਾਨੂੰ ਮੈਂ ਵਾਪਸ ਦਵਾ ਦੂੰਗਾ ਤੇ ਤੁਸੀਂ ਉਹਦੇ ਲਈ ਮੈਨੂੰ ਥੋੜੇ ਬਹੁਤੇ ਪੈਸੇ ਦਿੰਦੇ ਰਹੋ। ਫਿਰ ਇਹਨੇ ਉਹਨਾਂ ਦੇ ਕਹਿਣ ਤੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਹੌਲੀ ਹੌਲੀ ਕਰਕੇ ਕਰੀਬ ਉੱਨੀ ਲੱਖ ਰੁਪਏ ਦੇਤਾ।
ਚਲੋ ਇਹਨਾਂ ਉੱਨੀ ਲੱਖ ਰੁਪਇਆ ਦੇ ਕੇ ਉਹਨੂੰ ਲਾਰੇ ਲੱਪੇ ਲਾਉਂਦਾ ਰਿਹਾ ਵੀ ਤੈਨੂੰ ਇੰਸ਼ੋਰੈਂਸ ਕੰਪਨੀਆਂ ਦੇ ਮੈਂ ਪੈਸੇ ਡਬਲ ਕਰਾ ਦੂੰਗਾ, ਟ੍ਰਿਪਲ ਕਰਾ ਦੂੰਗਾ, ਇਦਾਂ ਦੇ ਉਹਨਾਂ ਨਾਲ ਲਾਰੇ ਲੱਪੇ ਲਾਉਂਦਾ ਰਿਹਾ। ਫਿਰ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਕਰੀਬ ਇਹਨੂੰ ਫਿਰ ਕਾਲ ਆਉਂਦੀ ਹੈ। ਉਹ ਲੋਕ ਲੋਕਪਾਲ ਕਮਿਸ਼ਨਰ ਦਾ ਹੀ ਹੁੰਦਾ ਬੰਦਾ, ਬਟ ਉਹ ਰਾਧੇ ਮੋਹਨ ਨਾਮ ਦਾ ਬੰਦਾ ਤੇ ਇੱਕ ਲਖਵਿੰਦਰ ਸਿੰਘ ਨਾਮ ਦਾ ਬੰਦਾ ਇਹਦੇ ਨਾਲ ਕਾਲ ਕਰਦੇ ਆ। ਸੇਮ ਉਹ ਗੱਲ ਕਹਿੰਦੇ ਆ ਵੀ ਅਸੀਂ ਤੁਹਾਡੇ ਜਿਹੜੇ ਜਿਹੜੇ ਤੁਹਾਡੇ ਤੋਂ ਅਜੇ ਵਰਮਾ ਨਾਮ ਦੇ ਬੰਦੇ ਨੇ ਪੈਸੇ ਲਏ ਸੀ, ਉਹ ਵੀ ਵਾਪਸ ਕਰਵਾ ਦਾਂਗੇ ਐਂਡ ਜਿਹੜੇ ਤੁਹਾਡੇ ਇੰਸ਼ੋਰੈਂਸ ਕੰਪਨੀਆਂ ਦੇ ਉਹ ਵੀ ਪੈਸੇ ਵਾਪਸ ਕਰਾ ਦਾਂਗੇ, ਔਰ ਇਹਨਾਂ ਤੋਂ ਇਹਨਾਂ ਤੋਂ ਅਠੱਤੀ ਲੱਖ ਰੁਪਈਆ ਆਪਣੇ ਅਕਾਊਂਟਾਂ ਦੇ ਵਿੱਚ ਵੱਖ-ਵੱਖ ਅਕਾਊਂਟਾਂ 'ਚ ਟ੍ਰਾਂਸਫਰ ਕਰਾ ਦਾਂਗੇ।
ਕੋਈ ਗ੍ਰਿਫਤਾਰੀ ਹੁਣ ਹੋਈ ਹੁਣ ਤੱਕ ਕੀ ਹੋਇਆ ਸਰ ਇਸ ਮਾਮਲੇ 'ਚ?
ਹੁਣ ਤੱਕ ਇਹ ਬਾਅਦ ਦੇ ਵਿੱਚ ਇਹਨਾਂ ਨੇ ਸਾਨੂੰ ਇਹ ਗੱਲ ਕਲੀਅਰ ਕੀਤੀ ਵੀ ਇਹ ਜਿਹੜੇ ਰਾਜਵਿੰਦਰ ਸਿੰਘ ਤੇ ਜਗਪ੍ਰੀਤ ਸਿੰਘ ਨਾਮ ਦੇ ਬੰ- ਦੋ ਲੜਕੇ ਹੈਗੇ ਆ, ਜਿਹੜੇ ਇਹਨਾਂ ਨਾਲ ਇਹ ਇਹ ਸਾਰੇ ਫੇਕ ਮਤਲਬ ਬੰਦੇ ਬਣ ਕੇ ਨ- ਨ- ਲੋਕਪਾਲ ਕਮਿਸ਼ਨਰ ਦਾ ਨਾਮ ਵਗੈਰਾ ਲੈ ਕੇ ਇਹ ਜਿਹੜੇ ਇਹਨਾਂ ਨਾਲ ਠੱਗੀਆਂ ਮਾਰਦੇ ਰਹੇ ਆ। ਤੇ ਇਹ ਦੋਵੇਂ ਰਾਜਵਿੰਦਰ ਸਿੰਘ ਤੇ ਜਿਹੜੇ ਅਮ, ਆਪਣਾ ਜਗਪ੍ਰੀਤ ਸਿੰਘ ਆ, ਦੋਨਾਂ ਨੂੰ ਅਸੀਂ ਕੱਲ੍ਹ ਅਰੈਸਟ ਕਰ ਲਿਆ ਤੇ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ ਤੇ ਮਾਨਯੋਗ ਅਦਾਲਤ ਤੋਂ ਇਹਨਾਂ ਦਾ ਰਿਮਾਂਡ ਮੰਗਾਂਗੇ।
ਕੋਈ ਰਿਕਵਰੀ ਹੋਈ ਸਰ?
ਨਹੀਂ, ਅੱਜ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲੈ ਕੇ ਇਹਨਾਂ ਤੋਂ ਰਿਕਵਰੀ ਕਰਾਵਾਂਗੇ। ਇਹਨਾਂ ਦੇ ਜਿਹੜੇ ਖਾਤੇ ਵਗੈਰਾ ਉਹਨਾਂ ਨੂੰ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਤੇ ਉਹਨਾਂ ਨੂੰ ਜੋ ਬਣਦਾ ਡਿਊ ਲੀਗਲ ਪ੍ਰੋਸੈਸ ਕਰਕੇ ਅਸੀਂ ਪੇਸ਼।
ਲੱਗਦਾ ਹੋਰ ਬੰਦੇ ਵੀ ਸ਼ਿਕਾਰ ਹੋ ਸਕਦੇ ਨੇ ਠੱਗੀ ਦੇ?
ਹਾਂਜੀ, ਹੋਰ ਤਾਂ ਉਹ ਜਿਹੜੇ ਬਜ਼ੁਰਗ ਹੈਗੇ ਆ, ਦੇਖੋ ਜੀ, ਇਹਨਾਂ ਨੇ ਆਪਣੀ ਜਿਹੜੇ ਜ਼ਮੀਨ ਪਲਾਟ ਵਗੈਰਾ ਵੇਚ ਕੇ ਇਹਨਾਂ ਨੂੰ ਪੈਸੇ ਪੇ ਕੀਤੇ ਆ। ਮੈਂ ਸਾਰਿਆਂ ਨੂੰ ਇਹੀ ਅਹ, ਕਹਿਣਾ ਚਾਹੁੰਦਾ ਕਿ ਵੀ ਸਾਰੇ ਸੁਚੇਤ ਰਹਿਣ, ਇਹੋ ਜਿਹੀਆਂ ਜਿਹੜੀਆਂ ਫੇਕ ਕਾਲਾਂ ਤੋਂ ਬਚਣ। ਜੇਕਰ ਆਉਂਦੀ ਹੈ ਤਾਂ ਤੁਰੰਤ ਥਾਣਾ ਕੈਂਟ ਨੂੰ ਜਿਹੜੇ ਸਾਡੇ ਏਰੀਏ ਵਿੱਚ ਜਾਂ ਸਾਡੇ ਕੰਟਰੋਲ ਰੂਮ ਦੇ ਨੰਬਰ ਤੇ ਜਿਹੜਾ ਤਾਲਮੇਲ ਕਰਕੇ ਸਾਨੂੰ ਜਾਣੂ ਕਰਾਉਣ।
ਟੋਟਲ ਕਿੰਨੇ ਕੰਮ ਠੱਗੀ ਹੋਈ ਨਾਲ?
ਅਠਾਰਾਂ ਲੱਖ ਰੁਪਏ ਦੇ ਕਰੀਬ ਕਹਿ ਰਹੇ ਆ ਜੀ ਤੇ ਅਹ, ਦੇ ਠੱਗੀ ਵੱਜੀ ਹੈ।